ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਠੀਕ ਠਾਕ? ਤੇ ਮੈਂ ਬੰਨ੍ਹਣ ਗਈ ਹਾਂ ਰੱਖੜੀ ਨੂਰ ਨੂੰ ਨਾਲ ਲੈ ਕੇ। ਤੇ ਸੂਟ ਸਵਾਇਆ ਆ ਨਵਾਂ, ਉਹਦੀ ਲੁੱਕ ਵੇਖੋ ਤੁਸੀਂ। ਮੈਂ ਤੁਹਾਨੂੰ ਤਾਂ ਦਿਖਾ ਰਹੀ ਹਾਂ ਕਿਉਂਕਿ ਤੁਸੀਂ ਸਾਰੇ ਮੇਰਾ ਸੂਟ ਮੇਰੇ ਬਹੁਤ ਪਸੰਦ ਕਰਦੇ ਹੋ। ਜਿਹੜਾ ਵੀ ਸੂਟ ਮੈਂ ਪਾਵਾਂ, ਤੁਸੀਂ ਕਹਿ ਦਿੰਦੇ ਹੋ, "ਕਿੱਥੋਂ ਲਿਆ ਵਾ ਸ਼ੰਮੀ ਜੀ, ਸਾਨੂੰ ਦੱਸੋ ਕਿਹੜੀ ਸ਼ੋਪ ਤੋਂ ਲਿਆ ਵਾ।" ਤੇ ਆਹ ਵੀ ਮੈਂ ਨਿਊ ਸਵਾਇਆ, ਤੁਸੀਂ ਦੇਖੋ ਇਹਦੀ ਲੁੱਕ ਸੋਹਣੀ ਲੱਗਦੀ ਪਈ ਆ। ਤੇ ਭਤੀਜੇ ਨੇ ਜਾਣਾ ਸਕੂਲ ਤੇ ਕਾਹਲੀ ਕਾਹਲੀ ਹੋਇਆ ਤਿਆਰ। ਤੇ ਉਹ ਕਹਿੰਦਾ, "ਭੂਈ ਜੀ, ਪਹਿਲੇ ਮੈਨੂੰ ਰੱਖੜੀ ਬੰਨ੍ਹ ਦਿਓ।" ਭਾਬੀ ਅਜੇ ਨਹਾਉਣ ਧੋਣ ਡਏ ਆ ਤੇ ਵੀਰੇ ਨੂੰ ਬੰਨ੍ਹਦੇ ਬਾਅਦ 'ਚ। ਤੇ ਮਿਲੋ ਮੇਰੀ ਫੈਮਿਲੀ ਨੂੰ। ਇਹ ਰੱਖੜੀ ਦਾ ਤਿਉਹਾਰ ਇੱਦਾਂ ਦਾ ਹੁੰਦਾ ਵਾ ਵੀ ਭੈਣਾਂ ਨੂੰ ਜਿਹੜੇ ਮਰਜ਼ੀ ਕੰਮ ਹੋਣ, ਹੈ ਨਾ। ਹੁਣ ਮੈਂ ਵੀ ਇੰਨੀ ਬਿਜ਼ੀ ਰਹਿੰਦੀ ਹਾਂ ਤੇ ਪਰ ਵੇਖੋ, ਆਪਾਂ ਨੂੰ ਜਾਣਾ ਪੈਂਦਾ ਪੇਕਿਆਂ ਘਰ, ਹੈ ਨਾ। ਇੱਦਾਂ ਦੇ ਜਿਹੜੇ ਤਿਉਹਾਰ ਹੁੰਦੇ ਆ, ਇਹਨਾਂ 'ਚ ਆਪਣੇ ਜੀਆਂ ਨੂੰ ਮਿਲਣ ਦਾ ਬੜਾ ਚਾਅ ਹੁੰਦਾ ਵਾ ਕਿ ਜਲਦੀ ਜਲਦੀ ਆਪਾਂ ਘਰੇ ਜਾਈਏ ਤੇ ਆਪਣੇ ਜੀਆਂ ਨੂੰ ਵੇਖੀਏ, ਮਿਲੀਏ, ਹੈ ਨਾ। ਤੇ ਉਹਨੇ ਭਤੀਜੇ ਨੇ ਪਾਈ ਕਾਹਲੀ ਵੀ ਦਵਾ ਦਵ ਮੈਨੂੰ ਭੂਈ ਜੀ ਤੁਸੀਂ ਰੱਖੜੀ ਬੰਨ੍ਹੋ ਤੇ ਮੈਂ ਸਕੂਲ ਚੱਲ ਜਾਂ, ਕਾਹਲੀ 'ਚ ਹੈਗਾ ਵਾ। ਤੇ ਉਹਨੂੰ ਬੰਨ੍ਹਣੀ ਸੀ ਨੂਰ ਨੇ, ਤੇ ਨੂਰ ਮੈਨੂੰ ਕਹਿੰਦੀ, "ਮੈਂ ਕੈਮਰੇ ਅੱਗੇ ਨਹੀਂ ਆਉਣਾ ਹੈਗਾ ਮੰਮਾ।" ਤੇ ਪਰ ਫੋਟੋ ਚਲੋ ਲਈ ਗਈ ਉਹਦੀ ਵੀ। ਤੇ ਇਹਨੂੰ ਬੰਨ੍ਹੇਗੀ ਹੁਣ ਨੂਰ ਤੇ ਹੁਣ ਮੈਂ ਵੀਡੀਓ ਬਣਾਵਾਂਗੀ। ਉਹ ਮੰਮੀ ਤੁਰੇ ਫਿਰਨ ਡਏ ਆ। ਤੇ ਅਸੀਂ ਰਾਤੀ ਆਏ ਸੀ, ਅੱਜ ਹੁਣ ਰੱਖੜੀ ਬੰਨ੍ਹ ਕੇ ਫਿਰ ਟਾਈਮ ਨਾਲ ਘਰੇ ਚੱਲ ਜਾਣਾ ਆ। ਤੇ ਘਰੇ ਇਹਨਾਂ ਨੇ ਵੀ ਭੈਣ ਭਰਾਵਾਂ ਨੇ ਬੰਨ੍ਹਣੀ ਆ। ਤੇ ਬੱਚੇ ਥੋੜ੍ਹਾ ਵਲੋਗ 'ਚ ਨਹੀਂ ਆਉਂਦੇ, ਤਾਂ ਘਰ ਜ਼ਿਆਦਾ ਵਲੋਗ ਜਿਹੜਾ ਨਹੀਂ ਬੱਚਿਆਂ ਦਾ ਬਣਾਇਆ ਮੈਂ। ਤੇ ਹੁਣ ਨੂਰ ਬੰਨ੍ਹੇਗੀ ਇਹਨੂੰ ਰੱਖੜੀ। ਚਲੋ ਜੀ, ਭੈਣ ਭਰਾਵਾਂ ਦਾ ਰੱਖੜੀ ਦਾ ਹੋ ਗਿਆ ਕਾਰ ਵਿਹਾਰ। ਤੇ ਮੰਮੀ ਵੀਡੀਓ ਵੀ ਬਣਾਉਣ ਡਏ ਨੇ ਤੇ ਫੋਟੋਆਂ ਵੀ ਖਿੱਚਣ ਡਏ ਨੇ, ਉਹ ਭੇਜਣਾ। ਇੱਕ ਬ੍ਰਦਰ ਮੇਰਾ ਬਾਹਰ ਆ ਤੇ ਉਹਦੀ ਵੀ ਬੜੀ ਯਾਦ ਆਉਣ ਡਈ ਸੀ ਅੱਜ, ਬਾਹਰ ਵਾਲੇ ਦੀ ਵੀ, ਹੈ ਨਾ। ਅੱਗੇ ਰੱਖੜੀ ਤੇ ਇੱਥੇ ਹੁੰਦਾ ਸੀ ਤੇ ਦੋਵਾਂ ਭਰਾਵਾਂ ਨੂੰ ਮੈਂ ਇਕੱਠੀ ਰੱਖੜੀ ਬੰਨ੍ਹਦੀ ਸੀ, ਬੜਾ ਮੈਨੂੰ ਵਧੀਆ ਲੱਗਦਾ ਸੀ। ਤੇ ਬਟ ਫਿਰ ਉਹ ਬਾਹਰ ਕੈਨੇਡਾ 'ਚ ਉੱਧਰ ਸੈਟਲ ਹੋ ਗਿਆ, ਫੈਮਿਲੀ ਸਾਰੀ ਬਾਹਰ ਆ। ਤੇ ਫਿਰ ਉਹ ਵਿਚਾਰਾ ਆ ਨਹੀਂ ਸਕਦਾ ਰੱਖੜੀ ਤੇ, ਉਹਨੂੰ ਫਿਰ ਉੱਥੇ ਪੋਸਟ ਕਰਤੀ ਬਾਹਰ ਹੀ। ਇੱਥੇ ਇੱਕ ਬਾਸਕਿਟ ਪਈ ਹੈ, ਦੇਖੋ, ਕੁਰਕੁਰੇ, ਚਿਪਸ ਵਗੈਰਾ ਸਭ ਰੱਖੜੀਆਂ ਬਾਹਰੋਂ ਵੀ ਭੇਜੀਆਂ ਸੀ ਭਾਬੀ ਦੀ ਭਣੇਵੀਂ ਨੇ ਵੀ, ਉਹ ਵੀ ਨੂਰ ਨੂੰ ਮੈਂ ਕਿਹਾ ਬੰਨ੍ਹ ਦੇ, ਤੇ ਨਾਲੇ ਭਤੀਜੀ ਵੀ ਮੇਰੀ ਬਾਹਰ ਆ ਤੇ ਉਹਨੇ ਵੀ ਰੱਖੜੀਆਂ ਭੇਜੀਆਂ ਸੀ। ਤੇ ਉਹਦੇ ਵੰਡੇ ਦੀਆਂ ਵੀ ਫਿਰ ਅਵੀ ਨੂੰ ਆਪਾਂ ਰੱਖੜੀਆਂ ਬੰਨ੍ਹਤੀਆਂ, ਨੂਰ ਨੇ ਸਾਰਿਆਂ ਦੇ ਵੰਡੇ ਦੀਆਂ ਬੰਨ੍ਹਤੀਆਂ ਵੀ ਚੱਲ ਉਹ ਵਿਚਾਰੀਆਂ ਦੇਸੋਂ ਪਰਦੇਸਾਂ ਬੈਠੀਆਂ ਵਾ ਤੇ ਚੱਲ ਉਹਨਾਂ ਦੇ ਵੰਡੇ ਦਾ ਵੀ ਮੈਂ ਬੰਨ੍ਹ ਦਿੰਦੀ, ਹੈ ਨਾ। ਤੇ ਬੜੀਆਂ ਖੁਸ਼ ਹੋਈਆਂ ਉਹ ਵੀ, ਵੀ ਚੱਲ ਸਾਡੇ ਵੰਡੇ ਦੀ ਵੀ ਰੱਖੜੀ ਜਿਹੜੀ ਨੂਰ ਨੇ ਬੰਨ੍ਹੀ ਆ, ਬੜਾ ਵਧੀਆ ਲੱਗਾ ਉਹਨਾਂ ਨੂੰ ਵੀ।
ਇਹੋ ਤੇ ਦਿਨ ਤਿਉਹਾਰ ਹੁੰਦੇ ਨੇ ਭੈਣ ਭਰਾਵਾਂ ਦੇ। ਛੋਟੇ ਛੋਟੇ ਆਪਾਂ ਖੇਡੇ ਹੁੰਦੇ ਆ ਨਾ, ਵੱਡੇ ਹੋਏ ਹੁੰਦੇ ਆ, ਤੇ ਆਪਾਂ ਨੂੰ ਫਿਰ ਸਾਰੀਆਂ ਯਾਦਾਂ ਤਾਜ਼ਾ ਹੋ ਜਾਂਦੀਆਂ, ਜਿੱਦਾਂ ਭੈਣਾਂ ਰੱਖੜੀ ਲੈ ਕੇ ਜਾਂਦੀਆਂ ਵਾ ਨਾ, ਉਹਨਾਂ ਨੂੰ ਬੜਾ ਪਿਆਰ ਜਿਹਾ ਹੁੰਦਾ ਆਪਣੇ ਭਰਾਵਾਂ 'ਤੇ। ਤੇ ਇੱਧਰ ਭਾਬੋ ਵੀ ਨਹਾ ਧੋ ਆਈ ਆ, ਹੈਂ, ਪਾ ਆਈ ਆ ਸੋਹਣਾ ਸੂਟ। ਤੇ ਆਂਦੀ ਸੀ ਵੀ ਜਦੋਂ ਆਪਣੇ ਭਰਾ ਨੂੰ ਰੱਖੜੀ ਬੰਨ੍ਹਣੀ ਤੇ ਮੈਂ ਵੀ ਲਾਗੇ ਬਹਿਣਾ ਵਾ। ਮੈਂ ਕਿਹਾ ਕੋਈ ਗੱਲ ਨਹੀਂ ਬਾਊ, ਤੂੰ ਵੀ ਬਹਿ ਜੀਂ। ਤੇ ਹੁਣ ਆਪਾਂ ਇਹਨਾਂ ਦਾ ਤੇ ਹੋ ਗਿਆ ਕਾਰ ਵਿਹਾਰ, ਤੇ ਹੁਣ ਆਪਾਂ ਬੰਨਾਂਗੇ ਵੀਰੇ ਨੂੰ ਰੱਖੜੀ। ਭਾਬੀ ਵੀ ਬਹਿ ਗਏ ਲਾਗੇ। ਤੇ ਮਠਿਆਈ ਮੈਂ ਲੈ ਕੇ ਆਈ ਸੀ ਕਲਾਕੰਦ ਬਰਫੀ। ਤੇ ਅਸੀਂ ਨਾ ਆਰਡਰ ਕੀਤੇ ਸੀ ਡੱਬੇ ਉੱਥੇ, ਹਲਵਾਈ ਦੀ ਜਿਹੜੀ ਮਠਿਆਈ ਨਾ ਬੜੀ ਮਸ਼ਹੂਰ ਆ ਫਤਿਹਗੜ੍ਹ ਚੂੜੀਆਂ ਦੀ, ਅੰਮ੍ਰਿਤਸਰ ਦੀ ਇਹ ਖਾਂਦੇ ਨਹੀਂ ਆ। ਤੇ ਮੈਂ ਉੱਥੋਂ ਲੈਣੀ ਸੀ ਤੇ ਉਹ ਹਲਵਾਈ ਨੇ ਮੁੜ ਕੇ ਦੁਕਾਨ ਬੰਦ ਕਰਤੀ, ਮੈਨੂੰ ਹੋ ਗਿਆ ਜਾਂਦੇ ਜਾਂਦੇ ਹਨੇਰਾ। ਤੇ ਫਿਰ ਮੈਂ ਕਲਾਕੰਦ ਬਰਫੀ ਲੈ ਲਈ, ਅੱਧਾ ਕਿੱਲੋ ਡੱਬਾ, ਕਿਉਂਕਿ ਜ਼ਿਆਦਾ ਮਿੱਠਾ ਘਰ ਦੇ ਪਸੰਦ ਨਹੀਂ ਕਰਦੇ। ਫਿਰ ਮੈਂ ਭਾਬੀ ਨੂੰ ਕਿਹਾ ਵੀ ਚੱਲ ਤੂੰ ਡਰਾਈ ਫਰੂਟ ਲੈ ਲਾ ਨਾਲ, ਤੇ ਡੱਬਾ ਤੇ ਅੱਧਾ ਕਿੱਲੋ ਦਾ ਹੀ ਲਿਆ ਵਾ ਤੇ ਡਰਾਈ ਫਰੂਟ ਲੈ ਲਾ ਨਾਲ। ਕਹਿੰਦੀ ਉਹ ਖਾਧਾ ਖੁੱਧਾ ਜਾਂਦਾ, ਮਿੱਠਾ ਕੋਈ ਬਹੁਤਾ ਖਾਂਦਾ ਨਹੀਂ ਆ, ਵੀ ਚੱਲ ਇਹ ਤਾਂ ਸ਼ਗਨ ਹੁੰਦਾ ਵਾ ਵੀ ਰੱਖੜੀ ਨਾਲ ਜਿਹੜਾ ਆਪਾਂ ਮਠਿਆਈ ਆ ਤੇ ਉਹ ਮਠਿਆਈ ਨਾਲ ਹੀ ਆਪਾਂ ਰੱਖੜੀ ਬੰਨ੍ਹਣੀ ਆ। ਵੈਸੇ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਵੀ ਕਿੰਨਾ ਔਂਤਰਾ ਕੈਮੀਕਲ ਪਾ ਦਿੰਦੇ ਨੇ ਅੱਜ ਕੱਲ੍ਹ ਦੀਆਂ ਮਠਿਆਈਆਂ 'ਚ, ਤੇ ਕੋਈ ਹਾਲ ਨਹੀਂ, ਨਕਲੀ ਜਿਹੀਆਂ ਮਠਿਆਈਆਂ ਬਣਾ ਦਿੰਦੇ ਨੇ ਔਂਤਰੇ ਹਲਵਾਈ, ਖਾਣ ਨੂੰ ਵੀ ਨਹੀਂ ਦਿਲ ਕਰਦਾ। ਪਰ ਇਹ ਆ ਵੀ ਚਲੋ ਜਿਹੜਾ ਸ਼ਗਨ ਆ ਨਾ ਉਹ ਮਿੱਠੇ ਦਾ ਹੀ ਹੁੰਦਾ ਵਾ, ਵੀ ਮਿੱਠਾ ਹੋਵੇ ਤੇ ਫੇਰ ਹੀ ਆਪਾਂ ਰੱਖੜੀ ਭਰਾਵਾਂ ਨੂੰ ਬੰਨ੍ਹ ਸਕਦੇ ਹਾਂ। ਤੇ ਰੱਖੜੀਆਂ ਵੀ ਮੈਂ ਐਰਕਾ ਉੱਥੋਂ ਜਾ ਕੇ ਲਈਆਂ, ਅੱਗੇ ਇੱਥੋਂ ਲੈ ਕੇ ਜਾਂਦੀ ਹੁੰਦੀ ਆ। ਤੇ ਲਾਲ ਧਾਗੇ ਵੀ ਉੱਥੋਂ ਹੀ ਲਏ। ਤੇ ਹੁਣ ਭਾਬੀ ਭਰਾ ਨੂੰ ਕਹਿਣ ਡਈ ਆ ਵੀ ਬਣਾ ਲਓ ਰੱਖੜੀ। ਤੇ ਚਲੋ ਜੀ, ਮੈਂ ਬੰਨ੍ਹੀ ਆਪਣੇ ਵੱਡੇ ਵੀਰ ਨੂੰ ਰੱਖੜੀ। ਇਹ ਮੇਰਾ ਬ੍ਰਦਰ ਪੁਲਿਸ 'ਚ ਹੈਗਾ ਵਾ, ਵੱਡਾ ਨੌਕਰੀ ਕਰਦਾ ਵਾ, ਤੇ ਇੱਕ ਬਾਹਰ ਹੈਗਾ ਵਾ। ਬਾਹਰ ਵਾਲੇ ਨੂੰ ਵੀ ਅੱਜ ਬਹੁਤ ਮਿਸ ਕੀਤਾ ਤੇ ਬੜੀ ਯਾਦ ਆਉਂਦੀ ਆ। ਫਿਰ ਯਾਦ ਤੇ ਵੈਸੇ ਆਪਣਿਆਂ ਦੀ ਰੋਜ਼ ਹੀ ਆਉਂਦੀ ਆ, ਪਰ ਰੱਖੜੀ 'ਤੇ ਤਾਂ ਬਹੁਤ ਯਾਦ ਆਉਂਦੀ ਨਾ ਉਹਦੀ ਵੀ। ਇਹਨੂੰ ਬੰਨ੍ਹਤੀ ਰੱਖੜੀ। ਚਲੋ ਜੀ, ਤੇ ਹੁਣ ਕਰਾਵਾਂਗੇ ਆਪਾਂ ਇਹਨਾਂ ਦਾ ਮੂੰਹ ਮਿੱਠਾ। ਤੇ ਇੱਕ ਰੱਖੜੀ ਆਪਾਂ ਧਾਗਾ ਪਿੰਕ ਕਲਰ ਦਾ ਲਿਆਂਦਾ ਭਾਬੀ ਵਾਸਤੇ, ਉਹ ਭਾਬੀ ਨੂੰ ਵੀ ਬੰਨ੍ਹ ਦਾਂਗੇ, ਸ਼ਗਨ ਹੀ ਹੁੰਦਾ ਵਾ। ਚਲੋ ਜੀ, ਹੁਣ ਆ ਗਈ ਭਾਬੀ ਦੀ ਵਾਰੀ। ਚੱਲ, ਹੁਣ ਭਾਬੀ ਦੇ ਗੁੱਟ ਤੇ ਬੰਨ੍ਹ ਦਿੱਤੀ ਰੱਖੜੀ। ਕਿੰਨੀ ਖੁਸ਼ ਹੋਣ ਡਈ ਆ ਬਲੈਕ ਚੁੰਨੀ ਲੈ ਕੇ, ਹੈਂ। ਫਿਰ ਮੈਨੂੰ ਕਹਿਣ ਡਈ ਵੀ ਤੈਨੂੰ ਮੈਂ ਘਰ ਦੀਆਂ ਫਰੈਸ਼ ਸਬਜ਼ੀਆਂ ਦਊਂਗੀ ਤੋੜ ਕੇ, ਤੇ ਜਾਣ ਲੱਗੀ ਤੂੰ ਬਾਊ ਸਬਜ਼ੀਆਂ ਲੈ ਜੀਂ ਤੇ ਘਰੇ ਜਾ ਕੇ ਤੇ ਚੱਲ ਬਣਾ ਲਵੀਂ। ਕੱਦੂ ਕੁੱਦੂ ਬਥੇਰੇ ਲੱਗੇ ਆ, ਤੋਰੀਆਂ ਤਾਰੀਆਂ, ਉਹ ਵੀ ਤੁਹਾਨੂੰ ਵਿਖਾਉਂਦੇ ਆ। ਤੇ ਫਰੈਸ਼ ਸਬਜ਼ੀਆਂ ਤੋੜ ਕੇ ਤੇ ਆਪਾਂ ਇੱਕ ਦੋ ਨਾਲ ਲੈ ਜਾਵਾਂਗੇ, ਜਿੰਨੀ ਕੁ ਆਪਾਂ ਕੋਲ ਚੁੱਕੀ ਜਾਊਗੀ, ਹੈ ਨਾ। ਤੇ ਵੈਸੇ ਵੀ ਇੱਦਾਂ ਦਾ ਮਾਹੌਲ ਮੈਨੂੰ ਬਹੁਤ ਪਸੰਦ ਆ ਪਿੰਡ ਦਾ। ਮੈਂ ਤੁਹਾਨੂੰ ਬੜੀ ਵਾਰ vlog 'ਚ ਕਿਹਾ ਵੀ ਮੈਨੂੰ ਬੜਾ ਇੱਦਾਂ ਦਾ ਮਾਹੌਲ ਪਸੰਦ ਆ। ਤੇ ਬਾਕੀ ਚਲੋ ਘਰ ਪੇਕਿਆਂ ਦਾ ਬਹੁਤ ਟਿਕਾਣੇ ਆ। ਜੇ ਇੱਧਰ ਵੇਖੋ ਸ਼ਹਿਰ ਆ ਜਾਂਦਾ, ਦੂਜੇ ਪਾਸੇ ਵੇਖੋ ਪਿੰਡ ਆ ਜਾਂਦਾ। ਇੱਧਰ ਪੈਲੀਆਂ ਪੈਲੀਆਂ ਵਾ ਤੇ ਇੱਧਰਲੇ ਪਾਸੇ ਸ਼ਹਿਰ ਸ਼ਹਿਰ ਆ ਸਾਰਾ। ਤੇ ਚਲੋ ਜੀ, ਬੰਨ੍ਹੀ ਗਈ ਰੱਖੜੀ। ਆਵਾਜ਼ ਮੇਰੀ ਬਹੁਤ ਜ਼ਿਆਦਾ ਬੈਠੀ ਆ, ਗਲਾ ਮੇਰਾ ਸਹੀ ਨਹੀਂ ਹੁੰਦਾ ਪਿਆ। ਪਤਾ ਨਹੀਂ ਮੈਂ ਨਾ ਉੱਚੀ ਬੋਲਦੀ ਆ ਤੇ ਗਲਾ ਫੇਰ ਬਹਿ ਜਾਂਦਾ ਵਾ। ਸਗੋਂ ਜਿੰਨੇ ਮੇਰੇ ਭੈਣ ਭਰਾ ਮੇਰੇ ਨਾਲ ਜੁੜੇ ਆ, ਫਰੈਂਡਸ ਜੁੜੇ ਆ, ਤੇ ਕੋਈ ਵੀ ਮੈਨੂੰ ਦੱਸਿਓ ਕਿ ਗਲਾ ਬਹੁਤ ਜ਼ਿਆਦਾ ਬਹਿ ਗਿਆ ਵਾ ਤੇ ਕੋਈ ਇਲਾਜ ਹੈਗਾ ਦੇਸੀ ਤੇ ਮੈਨੂੰ ਦੱਸਿਓ, ਫਿਰ ਮੈਂ ਉੱਦਾਂ ਕਰਾਂਗੀ। ਵੈਸੇ ਮੈਂ ਉੱਦਾਂ ਲੂਣ ਵਾਲੇ ਪਾਣੀ ਨਾਲ ਗਰਾਰੇ ਕਰਦੀ ਪਈ ਆ ਤੇ ਫਿਰ ਮੇਰੀ ਆਵਾਜ਼ ਬਹਿ ਜਾਂਦੀ। ਜਦ ਮੈਂ ਫੇਰ ਵੀਡੀਓ 'ਚ ਬੋਲਦੀ, ਫੇਰ ਬਹਿ ਜਾਂਦੀ ਆ। ਤੇ ਡਾਕਟਰ ਨੇ ਤੇ ਇਹੀ ਕਿਹਾ ਹੈ ਕਿ ਤੁਸੀਂ ਜ਼ਿਆਦਾ ਉੱਚੀ ਬੋਲਦੇ ਹੋ ਤੇ ਤਾਂ ਕਰਕੇ ਗਲਾ ਜਿਹੜਾ ਤੁਹਾਡਾ ਫੇਰ ਉਹ ਬੈਠ ਜਾਂਦਾ ਵਾ। ਤੇ ਪਲੀਜ਼ ਮੈਨੂੰ ਜ਼ਰੂਰ ਦੱਸਿਓ ਵੀ ਮੈਂ ਆਪਣੇ ਗਲੇ ਦਾ ਕੀ ਇਲਾਜ ਕਰਾਂ। ਮੈਂ ਵੇਖਣਾ ਵੀ ਤੁਹਾਨੂੰ ਕਿੰਨਾ ਕੁ ਮੇਰਾ ਫਿਕਰ ਆ, ਕਿੰਨੇ ਕੁ ਮੈਨੂੰ ਇਸ ਚੀਜ਼ ਦੇ ਕਮੈਂਟ ਆਉਂਦੇ ਆ ਕਿ ਤੁਸੀਂ ਗਲੇ ਦਾ ਆਹ ਇਲਾਜ ਕਰੋ, ਉਹ ਕਰੋ। ਚੱਲ ਭਾਬੀ ਨੇ ਮੂੰਹ ਅੱਡ ਲਿਆ ਮਠਿਆਈ ਖਾਣ ਨੂੰ, ਹੈਂ। ਤੇ ਮੰਮੀ ਨੇ ਸ਼ਾਇਦ ਲਾਈ ਵੀਡੀਓ ਕਾਲ ਬਾਹਰ, ਬ੍ਰਦਰ ਨੂੰ ਸ਼ਾਇਦ ਲਾਈ ਆ ਕਿ ਜਾਂ ਭਤੀਜੀ ਵੀ ਬਾਹਰ ਆ ਨਾ ਕੈਨੇਡਾ, ਤੇ ਸ਼ਾਇਦ ਭਤੀਜੀ ਨੂੰ ਲਾਈ ਹੋਣੀ ਆ। ਆਵੇ ਕਰਨ ਡਈ ਖੇਖਣ ਭਾਬੀ। ਸਿੱਧੇ ਸਾਦੇ ਬੰਦੇ ਆ, ਹੈਂ ਜੀ, ਜੋ ਕੁਝ ਹੈਗਾ ਬਸ ਸਾਹਮਣੇ ਹੀ ਆ, ਪਰਦੇ ਪਿੱਛੇ ਦਿਲ 'ਚ ਕੁਝ ਨਹੀਂ ਹੈਗਾ। ਤੇ ਚਲੋ ਫੋਟੋਆਂ ਖਿੱਚ ਲਈਆਂ ਵਾ ਸਾਰਿਆਂ ਨੇ ਆਪਾਂ ਬਾਹਰ ਭੇਜਣ ਵਾਸਤੇ, ਤੇ ਹੁਣ ਫੋਟੋਆਂ ਵੇਖਣ ਡੇ ਆ ਵੀ ਸਹੀ ਆਈਆਂ ਆਪਣੀਆਂ ਜਿਹੜੀਆਂ ਬਾਹਰ ਭੇਜਣੀਆਂ ਵਾ। ਤੇ ਚਲੋ ਹੁਣ ਇਹਨਾਂ ਨੂੰ ਮੈਂ ਪਾਈ ਆ ਕਾਹਲੀ ਵੀ ਮੈਂ ਛੇਤੀ ਛੇਤੀ ਘਰੇ ਵੀ ਜਾਣਾ ਵਾ ਤੇ ਬੱਚਿਆਂ ਨੇ ਘਰ ਵੀ ਰੱਖੜੀ ਬੰਨ੍ਹਣੀ ਆ ਤੇ ਟਾਈਮ ਨਾਲ ਆਪਾਂ ਘਰੇ ਵੀ ਪਹੁੰਚਣਾ ਵਾ। ਫਿਰ ਤੁਹਾਨੂੰ ਪਤਾ ਹਜੇ ਗਰਮੀ ਬਹੁਤ ਜ਼ਿਆਦਾ ਪੈਣ ਡਈ ਆ ਤੇ ਜਦੋਂ ਧੁੱਪ ਧੁੱਪ ਚੜ੍ਹ ਜਾਂਦੀ ਹੈ ਨਾ, ਫਿਰ ਐਕਟਿਵਾ ਚਲਾਉਣ 'ਚ ਵੀ ਪ੍ਰੋਬਲਮ ਜਿਹੀ ਆਉਂਦੀ ਆ। ਠੰਡੇ ਠੰਡੇ ਜਿਹੜਾ ਕੰਮ ਹੋ ਜਾਏ ਨਾ, ਸਭ ਤੋਂ ਵਧੀਆ ਵਾ। ਤੇ ਮੈਂ ਭਾਬੀ ਨੂੰ ਕਹਿਣ ਡਈ ਵੀ ਤੁਸੀਂ ਛੇਤੀ ਕਰੋ, ਮੈਂ ਹੁਣ ਤੁਰਨਾ ਵਾ। ਤੇ ਲਓ ਜੀ, ਰੱਖੜੀ ਦੇ ਲੈ ਆਈ ਆ ਭਾਬੀ ਗਿਫਟ। ਤੇ ਸੂਟ ਤੇ ਅੱਗੇ ਤੁਹਾਨੂੰ ਬੜੇ ਵਧੀਆ ਲੱਗਦੇ ਆ ਸਾਰੇ, ਹੈਂ ਮੇਰੇ। ਤੇ ਭਾਬੀ ਨੇ ਆਹ ਸੂਟ ਕੀਤਾ ਮੈਨੂੰ ਗਿਫਟ। ਉਹਨਾਂ ਨੇ ਦੋ ਸੂਟ ਗਿਫਟ ਕੀਤੇ ਮੈਨੂੰ। ਇੱਕ ਆਹ ਵਾਲਾ ਵੇਖ ਲਓ, ਤੁਹਾਨੂੰ ਵਿਖਾਉਣ ਡਈ ਆ, ਤਾਂਬਾ ਸ਼ੇਡ। ਤੇ ਇਹਦਾ ਦੁਪੱਟਾ ਬੜਾ ਸੋਹਣਾ ਕਰੀਮ ਕਲਰ ਦਾ ਵਾ ਤੇ ਵਿੱਚ ਇਹਦੇ ਕੋਪਰ ਪ੍ਰਿੰਟ ਹੋਇਆ ਵਾ। ਤੇ ਇੱਕ ਆਹ ਸੂਟ ਲੈ ਕੇ ਆਏ, ਇੱਕ ਮੰਮੀ ਵੱਲੋਂ, ਇੱਕ ਭਾਬੀ ਵੱਲੋਂ ਉਹਨਾਂ ਨੇ ਗਿਫਟ ਕਰਤਾ। ਇੱਕ ਆਹ ਹੈਗਾ ਮਜੰਟਾ ਕਲਰ ਦਾ ਤੇ ਇਹਦੀ ਸਲਵਾਰ ਹੈਗੀ ਆ ਪਲੇਨ, ਆਹ ਦੇਖੋ, ਤੁਸੀਂ ਵੇਖ ਸਕਦੇ ਹੋ। ਤੇ ਪ੍ਰਿੰਟ ਕਮੀਜ਼ ਹੈਗੀ ਆ ਤੇ ਦੁਪੱਟਾ ਹੈਗਾ, ਆਹ ਵੇਖੋ, ਪ੍ਰਿੰਟ ਤੇ ਪਲੇਨ, ਕਿੱਡਾ ਪਿਆਰਾ ਦੁਪੱਟਾ ਬਣਿਆ ਹੋਇਆ ਵਾ। ਸੂਟ ਦੋਨੇ ਹੀ ਬੜੇ ਬਹੁਤ ਜ਼ਿਆਦਾ ਘੈਂਟ ਆ, ਮਨ ਨੂੰ ਇੰਨੇ ਲੱਗੇ ਨਾ ਮੇਰੇ, ਮੇਰਾ ਦਿਲ ਕਰਨ ਡਿਆ ਬਸ ਮੈਂ ਹੁਣ ਜਾ ਕੇ ਤੇ ਸੀਣੇ ਦੇ ਦਾਂ। ਤੇ ਇੱਕ ਆਹ ਭਾਬੀ ਆਪਣੇ ਵਾਸਤੇ ਲੈ ਕੇ ਆਏ ਸੀ ਤੇ ਮੈਨੂੰ ਦਿਖਾਉਣ ਡਏ ਸੀ ਤੇ ਮੈਂ ਕਿਹਾ ਵੀ ਮੈਨੂੰ ਸਵਾਉਣ ਦਿਓ, ਕੋਈ ਨਹੀਂ, ਤੁਸੀਂ ਹੋਰ ਲੈ ਆਇਓ ਤੇ ਤੁਸੀਂ ਉਹ ਦੁਕਾਨ 'ਤੇ ਜਾਂਦੇ ਰਹਿੰਦੇ ਜੇ, ਤੇ ਇਸ ਕਰਕੇ ਆਹ ਵੀ ਮੈਨੂੰ ਦੇ ਦਿਓ ਤੁਸੀਂ ਮੈਚਿੰਗ ਤੇ ਮੈਂ ਸਵਾਉਣਾ ਵਾ ਡੇਲੀ ਵੇਅਰ, ਮੇਰੀ ਵੀਡੀਓ 'ਚ ਪੈ ਜਾਣਾ। ਮੇਰੇ ਕੋਲ ਦੁਪੱਟਾ ਵੀ ਬਲੈਕ ਨਵਾਂ ਪਿਆ ਵਾ। ਤੇ ਉਹ ਕਹਿੰਦੇ ਕੋਈ ਗੱਲ ਨਹੀਂ ਪੁੱਤ, ਤੂੰ ਲੈ ਜਾ ਵੀ ਤੂੰ ਸਵਾ ਲਾ।
ਤੇ ਮੈਂ ਇਹਦੇ ਨਾਲ ਦਾ ਹੋਰ ਲੈ ਆਉਂਗੀ। ਤੇ ਆਪਾਂ ਨੂੰ ਮਿਲ ਗਏ ਆ ਭਰਾ, ਭਾਬੀ ਤੇ ਮੰਮੀ ਕੋਲੋਂ ਤਿੰਨ ਸੂਟ। ਤੇ ਤੁਸੀਂ ਹੁਣ ਵੇਖ ਕੇ ਦੱਸਣਾ ਵਾ ਵੀ ਤੁਹਾਨੂੰ ਸੂਟ ਕਿੱਦਾਂ ਦੇ ਲੱਗੇ ਆ, ਕਿਹੜਾ ਸਾਰਿਆਂ ਤੋਂ ਜ਼ਿਆਦਾ ਸੋਹਣਾ ਲੱਗਾ। ਮੈਨੂੰ ਤੇ ਵੈਸੇ ਤਿੰਨੇ ਇੰਨੇ ਪਿਆਰੇ ਲੱਗੇ, ਤਿੰਨੇ ਮੈਂ ਲੈ ਆਈ ਆ। ਤੇ ਹੁਣ ਮੈਂ ਦੇਣੇ ਸਟਿਚ ਕਰਨੇ, ਕਿਸੇ ਖਾਸ ਖਾਸ ਜਗ੍ਹਾ ਪਾਇਆ ਕਰਨੇ। ਬਲੈਕ ਜਿਹੜਾ ਬਲੈਕ ਵੀਡੀਓ 'ਚ ਪਾ ਲਿਆ ਕਰਨਾ ਤੇ ਦੂਜੇ ਦੋ ਖਾਸ ਖਾਸ ਜਗ੍ਹਾ ਪਾਵਾਂਗੇ, ਹਨਾ। ਸੂਟਾਂ ਨਾਲ ਤਾਂ ਵੈਸੇ ਬੜਾ ਭੈਣਾਂ ਨੂੰ ਪਿਆਰ ਹੁੰਦਾ, ਬਹੁਤ ਜ਼ਿਆਦਾ। ਤੇ ਭਾਬੀ ਮੈਨੂੰ ਪੁੱਛਦੇ ਸੀ ਥੋੜ੍ਹੇ ਦਿਨ ਪਹਿਲਾਂ ਕਿ ਕੀ ਲੈਣਾ ਤੂੰ? ਮੈਂ ਕਿਹਾ ਜੋ ਮਰਜ਼ੀ ਮੈਨੂੰ ਦੇ ਦਿਓ, ਸ਼ਗਨ ਦੇ ਦਿਓ, ਭਾਵੇਂ 100 ਰੁਪਇਆ ਦੇ ਦਿਓ ਸ਼ਗਨ। ਤੇ ਕਹਿੰਦੇ ਨਹੀਂ, ਸੂਟ ਲੈ ਆਵਾਂ ਤੇਰੇ ਵਾਸਤੇ। ਮੈਂ ਕਿਹਾ ਲੈ ਆਇਓ, ਕੋਈ ਨਹੀਂ, ਇੱਕ ਨਿਸ਼ਾਨੀ ਜਿਹੀ ਹੁੰਦੀ ਵੀ ਚੱਲ ਸੂਟ ਹੈ ਨਾ ਦਿੱਤੇ ਆ। ਤੇ ਚਲੋ ਘਰ ਵਿਹਾਰ ਸਾਰੇ ਹੋ ਗਏ ਰੱਖੜੀ ਦੇ ਤੇ ਆਪਾਂ ਸੂਟ ਸਾਟ ਵੀ ਕਰ ਲਏ ਪੈਕ। ਹੁਣ ਆਪਣੇ ਵਤਨਾਂ ਨੂੰ, ਅੰਮ੍ਰਿਤਸਰ ਨੂੰ ਆਉਣ ਦੀ ਤਿਆਰੀ ਆ। ਤੇ ਬੱਦਲ ਵਾਧੂ ਹੋਇਆ ਵਾ, ਨਿੱਕੀਆਂ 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 ਕਣੀਆਂ ਪੈਣ ਡੀਆਂ ਸੀ, ਕਿਤੇ ਕਿਤੇ ਭੂਰ ਪੈਣ ਡਈ ਸੀ ਤੇ ਕਿਤੇ ਕਿਤੇ ਸੁੱਕਾ ਸੀ। ਤੇ ਭਾਬੀ ਹੁਣਾਂ ਨੇ ਕੋਠੇ ਤੇ ਵੱਲਾਂ ਤੋਰੀਆਂ ਦੀਆਂ, ਕੱਦੂਆਂ ਦੀਆਂ ਤੇ ਪੇਠੇ ਤੇ ਪਤਾ ਨਹੀਂ ਕੀ ਕੁਝ ਸੁੱਟਿਆ ਉੱਤੇ। ਤੇ ਉਹ ਛਾਤੀ ਬਾਲਿਆਂ ਵਾਲੀ, ਤੇ ਮੈਂ ਉਹਨੂੰ ਕਹਿਣ ਡਈ ਸੀ ਵੀ ਕਿਤੇ ਵਿੱਚ ਨਾ ਖੁੱਭ ਜੀਂ, ਧਿਆਨ ਨਾਲ ਤੋੜੀਂ। ਤੇ ਉਹ ਹੁਣ ਲੱਭਣ ਲੱਗੇ ਤੋਰੀਆਂ ਤੂਰੀਆਂ, ਕੱਦੂ, ਤੇ ਜਿੰਨੇ ਕੁ ਲੱਭਣਗੇ, ਲੱਭ ਕੇ ਤੇ ਫਿਰ ਆਪਾਂ ਤਾਜ਼ੇ ਤਾਜ਼ੇ ਲੈ ਜਾਂਦੇ ਘਰ। ਤੇ ਚੱਲ ਦੋ ਤਿੰਨ ਦਿਨ ਸਬਜ਼ੀ ਬਣਾ ਕੇ ਤਾਜ਼ੀ ਖਾਵਾਂਗੇ, ਹੈਂ। ਤਾਜ਼ੀ ਸਬਜ਼ੀ ਨਾਲ ਦੀ ਤੇ ਰੀਸ ਹੀ ਨਹੀਂ ਆ। ਸਬਜ਼ੀ ਤੇ ਚਲੋ ਰੇਹੜੀਆਂ ਤੇ ਵੀ ਲਈ ਫਿਰਦੇ ਆ, ਪਰ ਉਹ ਗੱਲ ਨਹੀਂ ਬਣਦੀ ਜੋ ਤਾਜ਼ੀ ਸਬਜ਼ੀ ਤੋੜ ਕੇ ਬਣਾਉਣੀ, ਉਹਦੀ ਗੱਲ ਹੀ ਵੱਖਰੀ ਆ। ਤੇ ਹੁਣ ਲੱਭਣ ਡਈ ਆ, ਵੇਖੋ ਕਿੰਨੀਆਂ ਕੁ ਲੱਭਦੀਆਂ ਉਹਨੂੰ, ਤੇ ਨਾਲ ਮਾਰਨ ਡਈ ਗਵਾਂਢੀਆਂ ਨਾਲ ਗੱਲਾਂ, ਹੈਂ। ਗਵਾਂਢੀਆਂ ਨਾਲ ਗੱਲਾਂ ਬੜੀਆਂ ਮਾਰਦੀ ਆ। ਇਹਨੂੰ ਕੋਈ ਵੀ ਕੰਮ ਕਹੋ ਨਾ, ਇਹਨੇ ਗਵਾਂਢੀਆਂ ਨਾਲ ਗੱਲਾਂ ਮਾਰਨ ਲੱਗ ਪੈਣੀਆਂ। ਤੇ ਮੰਮੀ ਵਿਚਾਰੇ ਕਲਪਦੇ ਰਹਿੰਦੇ ਆ ਵੀ ਆ ਜਾ ਕੁੜੀਏ, ਤੈਨੂੰ ਭੇਜਿਆ ਕਿੱਧਰ ਤੇ ਗਈ ਕਿੱਧਰ ਆ। ਇੱਦਾਂ ਲੱਗੀਆਂ ਰਹਿੰਦੀਆਂ ਨੂੰਹ ਸੱਸ। ਆਹ ਤੋਰੀ ਇੱਕ ਲੱਭ ਗਈ ਜੇ, ਹੁਣ ਹੌਲੀ ਹੌਲੀ ਲੱਭੂਗੀ, ਕਿੰਨੀਆਂ ਕੁ ਲੱਭਦੀਆਂ। ਤੇ ਨਾਲ ਕੱਦੂ ਲੈ ਕੇ ਤੇ ਫੇਰ ਆਪਾਂ ਹੋ ਜਾਣਾ ਫੁੱਲ ਅੰਮ੍ਰਿਤਸਰ ਨੂੰ, ਠੀਕ ਆ। ਤੇ ਹੁਣ ਮੇਰੇ ਕੋਲ ਜ਼ਿਆਦਾ ਬੋਲਿਆ ਨਹੀਂ ਜਾਣ ਡਿਆ, ਮੇਰਾ ਗਲਾ ਬਹੁਤ ਜ਼ਿਆਦਾ ਬਹਿ ਗਿਆ। ਮੈਂ ਕਿਹਾ ਰਾਤ ਨੂੰ ਕਰਦੀ ਲੂਣ ਵਾਲੇ ਪਾਣੀ ਦੇ ਗਰਾਰੇ। ਤੇ ਤੁਹਾਨੂੰ ਵੀ ਮੈਂ ਆਪਣੀ ਪ੍ਰੋਬਲਮ ਦੱਸਤੀ ਆ। ਬਾਕੀ ਤੁਸੀਂ ਕੰਧ ਵੱਲੋਂ ਪੁੱਛਦੇ ਪਏ ਜੇ ਬਾਰ-ਬਾਰ, ਤੇ ਮੈਂ ਵਲੋਗ ਬਣਾਉਣਾ ਸੀ ਮੇਰਾ, ਬਸ ਥੋੜ੍ਹਾ ਟਾਈਮ ਜਿਹਾ ਨਹੀਂ ਲੱਗਾ। ਤੇ ਮੈਂ ਤੁਹਾਨੂੰ ਆਹ ਵੀਡੀਓ ਦੇ ਐਂਡ 'ਚ ਡਿਸਕ੍ਰਿਪਸ਼ਨ 'ਚ ਲਿੰਕ ਦੇਣ ਲੱਗੀ ਆ, ਤੇ ਉਹ ਲਿੰਕ ਨੂੰ ਤੁਸੀਂ ਕਰਨਾ ਸਬਸਕ੍ਰਾਈਬ, ਉਹ ਵਾਲੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਉਹਦੇ 'ਚ ਮੈਂ ਇਹੀ ਸੋਚਿਆ ਵਾ ਕਿ ਮੈਂ ਕੋਈ ਚੀਜ਼ ਨਹੀਂ ਪਾਇਆ ਕਰਨੀ, ਸਿਰਫ ਓਨਲੀ ਤੁਹਾਡੇ ਕਮੈਂਟਾਂ ਦੇ ਜਵਾਬ ਤੇ ਵਲੋਗ ਹੀ ਬਣਿਆ ਕਰਨਗੇ। ਉਹ 'ਚ ਕੋਈ ਵੀਡੀਓ ਵੂਡੀਓ, ਕੋਈ ਸਟੋਰੀ ਮੈਂ ਸ਼ੁਰੂ ਨਹੀਂ ਕਰਨੀ ਹੁਣ। ਤੇ ਉਹ ਸਿਰਫ ਤੁਹਾਡੇ ਕਮੈਂਟਾਂ ਦੇ ਜਵਾਬ ਤੇ ਸਾਰਿਆਂ ਦੇ ਹੋਣਗੇ, ਜੋ ਤੁਸੀਂ ਪੁੱਛੋਗੇ ਉਹਦੇ ਜਵਾਬ ਹੋਣਗੇ। ਜਿਹੜੀ ਚੀਜ਼ ਤੁਸੀਂ ਜਿੱਦਾਂ ਸੂਟ ਕਹੋਗੇ ਕਿ ਆਹ ਵਿਖਾਓ, ਉਹ ਵਿਖਾਓ, ਸਾਰਾ ਕੁਝ ਵਿਖਾਇਆ ਕਰੂੰਗੀ। ਤੇ ਇਹ ਲਿੰਕ ਨੂੰ ਤੁਸੀਂ ਖੋਲ੍ਹ ਕੇ ਤੇ ਇਹਨੂੰ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਨਾ ਵਾ। ਮੈਨੂੰ ਪਤਾ ਲੱਗੇ ਕਿ ਮੇਰੇ ਕਿੰਨੇ ਭੈਣ ਭਰਾ ਮੇਰੇ ਨਾਲ ਜੁੜ ਗਏ ਆ ਤੇ ਮੈਂ ਜਲਦੀ ਤੋਂ ਜਲਦੀ ਕੰਮ ਉਹਦੇ 'ਚ ਸਟਾਰਟ ਕਰਦਾ। ਤੇ ਲਿੰਕ ਤੁਹਾਨੂੰ ਆਪਾਂ ਦੇਣ ਲੱਗੇ ਆ ਤੇ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਅੱਜ ਵਧਣੇ ਚਾਹੀਦੇ ਸਬਸਕ੍ਰਾਈਬਰ ਰਾਤ ਤੱਕ, ਠੀਕ ਹੈ। ਤੇ ਫਿਰ ਮੈਂ ਜਵਾਬ ਵੀ ਤੁਹਾਨੂੰ ਦਊਂਗੀ ਵੀ ਕਿੰਨੇ ਕਿੰਨੇ ਸਬਸਕ੍ਰਾਈਬ ਕੀਤਾ, ਕਿੰਨੇ ਕਿੰਨੇ ਨਹੀਂ, ਮੇਰੇ ਨਾਲ ਗੱਲ ਕਰਿਓ। ਤੇ ਉਹਦੇ 'ਚ ਫਿਰ ਮੈਂ ਤੁਹਾਨੂੰ ਕੰਧ ਦਾ ਵੀ ਸਾਰਾ ਖੋਲ੍ਹ ਕੇ ਬਿਆਨ ਕਰਾਂਗੀ ਵੀ ਕੀ ਇਸ਼ੂ ਹੋਇਆ, ਕੀ ਨਹੀਂ, ਕੰਧ ਕਿਉਂ ਮਾਰੀ ਆ, ਕਿਵੇਂ ਆ, ਤੇ ਕੀ ਵੀਡੀਓ 'ਚ ਹੁਣ ਕਿਸੇ ਨੇ ਕੰਮ ਕਰਨਾ, ਨਹੀਂ ਕਰਨਾ, ਕੁਝ ਵੀ ਸਾਰਾ ਕੁਝ ਤੁਹਾਨੂੰ ਮੈਂ ਦੱਸਾਂਗੀ। ਤੇ ਭਾਬੀ ਆਲੋ ਚੜ੍ਹੀ ਜੇ ਕੋਠੇ ਤੇ ਆਲੋ ਕੱਦੂ ਕੁੱਦੂ ਜੇ ਔਂਤਰੇ ਉਹਨੇ ਤੋੜਤੇ ਜੇ ਮੈਨੂੰ। ਤੇ ਮੈਂ ਇਹਨੂੰ ਕਹਿਣ ਡਈ ਵੀ ਛੱਤ 'ਚ ਕਿਤੇ ਖੁੱਭ ਨਾ ਜਾਈਂ ਭੈਣਾ, ਗਿੱਲੀ ਛੱਤ ਆ ਤੇ ਤੂੰ ਉੱਤੇ ਚੜ੍ਹੀ, ਉੱਤੋਂ ਜਵਾਨ ਬੜੀ ਆ, ਹੈਂ। ਅਗਲੀ ਸੋਹਣੀ ਸੁਨੱਖੀ ਹੈਗੀ ਆ ਤੇ ਮੈਂ ਕਿਤੇ ਛੱਤ ਤੇ ਕਿਤੇ ਵਿੱਚੇ ਨਾ ਖੁੱਭ। ਉਹ ਸੋਟੀ ਨਾਲ ਟੋਹ ਟੋਹ ਕੇ ਕੱਦੂ ਲੱਭਣ ਡਈ। ਕਿੰਨੇ ਕੁ ਲੱਭਦੇ ਉਹਨੂੰ। ਤੇ ਇਹਨੇ ਹੁਣੇ ਵੇਖਿਓ ਕੱਦੂ ਕੱਦੂ ਕਰ ਦੇਣੇ ਆ। ਤੇ ਡਿਸਕ੍ਰਿਪਸ਼ਨ 'ਚ ਲਿੰਕ ਦੇ ਦਾਂਗੇ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਮੇਰੇ ਸਾਰੇ ਭੈਣ ਭਰਾਵਾਂ ਨੇ ਕਮੈਂਟ ਵੀ ਜ਼ਰੂਰ ਕਰਨੇ ਆ। ਸੂਟਾਂ ਬਾਰੇ ਵੀ ਮੈਨੂੰ ਦੱਸਣਾ ਵਾ ਵੀ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ। ਤੇ ਹੋਰ ਵੀ ਜਿਹੜੀ ਗੱਲ ਕਰਨੀ ਹੋਊਗੀ ਕਮੈਂਟ ਰਾਹੀਂ ਮੇਰੇ ਨਾਲ ਤੁਸੀਂ ਕਰਨੀ ਆ। ਜੋ ਵੀ ਕਹੋਗੇ ਤੇ ਉਹਦੇ 'ਚ ਫਿਰ ਆਪਾਂ ਕੰਧ ਦਾ ਵੀ ਵਲੋਗ ਬਣਾ ਦਾਂਗੇ ਤੇ ਹੋਰ ਵੀ ਕੁਝ ਪੁੱਛਣਾ ਹੋਏਗਾ ਤੇ ਤੁਸੀਂ ਉਹ ਚੈਨਲ 'ਚ ਫਿਰ ਪੁੱਛ ਸਕਦੇ ਜੇ। ਤੇ ਉਹ ਖੋਲ੍ਹਿਆ ਜ਼ਰੂਰ ਸੀ, ਪਰ ਅਜੇ ਵੀਡੀਓ ਉਹਦੇ 'ਚ ਸਿਰਫ ਇੱਕ ਕਿ ਦੋ ਪਾਈਆਂ ਵਾ। ਤੇ ਮੈਨੂੰ ਇਹ ਕਿ ਚਲੋ ਮੈਂ ਇਹਦੇ 'ਚ ਲਿੰਕ ਦੇ ਦਿੰਨੀ ਤੇ ਮੇਰੇ ਸਬਸਕ੍ਰਾਈਬਰ ਥੋੜ੍ਹੇ ਵੱਧ ਜਾਣਗੇ ਨਾ, ਤੇ ਫਿਰ ਮੈਂ ਵੀਡੀਓ ਪਾਉਣੀ ਸਟਾਰਟ ਕਰ ਦਾਂਗੀ। ਨਾਲੇ ਕੰਧ ਦਾ ਵਲੋਗ ਵੀ ਨਾ ਮੈਂ ਉਹਦੇ 'ਚ ਬਣਾਉਣਾ ਚਾਹੁੰਦੀ ਆ, ਕਿਉਂਕਿ ਵੇਖੋ ਦੂਜੇ ਜਿਹੜੇ ਚੈਨਲ ਆ ਉਹ ਸਟੋਰੀਆਂ ਦੇ ਹੈਗੇ ਤੇ ਉਹ 'ਚ ਸਟੋਰੀ ਬਣ ਕੇ ਪੈ ਜਾਂਦੀ ਆ, ਫਿਰ ਹੋਰ ਕੁਝ ਵੀ ਆਪਾਂ ਵਾਧੂ ਉਹਨਾਂ 'ਚ ਨਹੀਂ ਪਾਉਂਦੇ। ਬਸ ਸਟੋਰੀ ਜਿਹੜੀ ਹੁੰਦੀ ਉਹ ਪਾਰਟ 'ਚ ਹੁੰਦੀ ਆ ਤੇ ਫਿਰ ਕੰਟੀਨਿਊ ਚੱਲਦੀ ਰਹਿੰਦੀ ਆ। ਤੇ ਤੁਹਾਨੂੰ ਸਾਰਿਆਂ ਨੂੰ ਵੀ ਵੇਟ ਹੁੰਦੀ ਆ ਕਿ ਸਟੋਰੀ ਦਾ ਅਗਲਾ ਪਾਰਟ ਆਉਣ ਵਾਲਾ ਜਾਂ ਕਿਵੇਂ ਵੀ ਆ। ਜਿਹੜੀ story bore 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 ਕਹਿੰਦੇ ਪਏ, ਉਹਦੇ ਬਾਰੇ ਵੀ ਤੁਹਾਨੂੰ ਮੈਂ ਸਭ ਕੁਛ ਦੱਸਾਂਗੀ। ਤੇ ਤੁਸੀਂ ਲਿੰਕ ਨੂੰ ਖੋਲ੍ਹ ਕੇ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਚਲੋ ਹੁਣ ਆਪਾਂ ਵੀ ਉੱਤੋਂ ਛੱਤ ਤੋਂ ਉੱਤੋਂ ਚਲ ਗਏ ਆ, ਉੱਪਰ ਵੀ ਪੋਰਸ਼ਨ ਬਣਿਆ ਹੋਇਆ ਇਹਨਾਂ ਦਾ। ਤੁਸੀਂ ਦ੍ਰਿਸ਼ ਵੇਖੋ ਪਿੰਡ ਦਾ ਸਾਰਾ ਉੱਧਰ ਹੈ। ਫਤਿਹਗੜ੍ਹ ਚੂੜੀਆਂ ਸ਼ਹਿਰ 'ਚ, ਮਤਲਬ ਕਿ ਅਸੀਂ ਰਹਿੰਦੇ ਹਾਂ ਹਵੇਲੀਆਂ 'ਚ, ਕਸਬਾ ਜਿਹਾ ਵਾ, ਆਰੇ ਲਾਗੇ ਆ ਸਾਡਾ ਘਰ। ਤੇ ਤੁਸੀਂ ਇਹ ਸਾਈਡ ਨੂੰ ਦੇਖੋਗੇ, ਜਿੱਦਾਂ ਰਾਈਟ ਸਾਈਡ ਨੂੰ ਦੇਖੋਗੇ ਤੇ ਪੈਲੀਆਂ ਪੈਲੀਆਂ ਤੁਸੀਂ ਦੇਖ ਸਕਦੇ ਹੋ ਸਾਰੇ, ਤੇ ਲੈਫਟ ਸਾਈਡ ਦੇਖੋਗੇ ਤੇ ਉੱਧਰੋਂ ਬਾਜ਼ਾਰ ਸ਼ੁਰੂ ਹੋ ਜਾਂਦਾ ਵਾ। ਤੇ ਬੜਾ ਵਧੀਆ ਲੱਗਦਾ ਦ੍ਰਿਸ਼ ਸਾਰਾ। ਥੋੜ੍ਹਾ ਥੋੜ੍ਹਾ ਬੱਦਲ ਹੋਇਆ ਵਾ, ਕਣੀਆਂ ਪੈਣ ਡੀਆਂ ਵਾ। ਤੇ ਹੁਣ ਉੱਤੋਂ ਡਈਆਂ ਸੀ ਕੱਦੂ ਕੁੱਦੂ ਜੇ ਭਾਬੀ ਹੁਣੀ ਲੱਭਣ ਨਾਲ ਗਵੰਡਣਾ, ਤੇ ਲੱਭ ਕੇ ਤੇ ਹੁਣ ਇਹ ਲਿਆਉਣਗੀਆਂ ਥੱਲੇ। ਵੇਖਿਓ ਕਿੰਨੀ ਸਬਜ਼ੀ ਇਹਨੇ ਤੋੜ ਦੇਣੀ ਹੈ। ਤੇ ਮੈਂ ਇਹਨੂੰ ਕਹਿਣ ਡਈ, ਇੰਨੀ ਮੇਰੇ ਕੋਲ ਚੁੱਕੀ ਨਹੀਂ ਜਾਣੀ ਭੈਣਾ, ਮੈਂ ਥੋੜ੍ਹਾ ਹੀ ਲੈ ਕੇ ਜਾਣਾ ਸਮਾਨ, ਕਿੰਨਾ ਕੁ ਕਿਤੇ ਖਾ ਲੈਣਾ ਵਾ।
ਤੇ ਚਲੋ ਹੁਣ ਆਪਾਂ ਲਿੰਕ ਤੁਹਾਡੇ ਨਾਲ ਸ਼ੇਅਰ ਕਰ ਦਿੰਨੇ ਆ ਤੇ ਕਰ ਲਿਓ, ਸਾਰੇ ਭੈਣ ਭਰਾ ਜੁੜੇ ਰਹੋ। ਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਵਲੋਗ ਵੇਖਣ ਵਾਸਤੇ। ਤੇ ਮਿਲਾਤਾ ਅੱਜ ਤੁਹਾਨੂੰ ਆਪਣੇ ਪੇਕਿਆਂ ਨਾਲ ਵੀ, ਭਾਬੀ ਹੁਣਾਂ ਨਾਲ ਵੀ, ਸਾਰਿਆਂ ਨਾਲ, ਮੰਮੀ ਹੁਣਾਂ ਨਾਲ ਵੀ। ਤੇ ਰੱਖੜੀ ਦਾ ਚਲੋ ਕਾਰ ਵਿਹਾਰ ਜਿਹੜਾ ਉਹ ਵੀ ਹੋ ਗਿਆ। ਸਾਲ ਪਿੱਛੋਂ ਭੈਣਾਂ ਦਾ ਹੁੰਦਾ ਇਹ ਦਿਨ ਤਿਉਹਾਰ, ਹੈ ਨਾ। ਚਲੋ ਜੀ, ਸਬਜ਼ੀ ਵਾਧੂ ਹੋ ਗਈ। ਭਾਬੀ ਨੇ ਤਾਂ ਢੇਮਾਂ ਵਾਂਗੂ ਕੱਦੂ ਤੋੜਤੇ ਹੈਂ। ਨਾਲ ਗਵਾਂਢੀਆਂ ਦੀਆਂ ਵੱਲਾਂ ਤੋਂ ਵੀ ਮੈਨੂੰ ਲੱਗਦਾ ਇੱਕ ਅੱਧਾ ਲਾਹ ਤਾ ਹੀ ਇਹਨੇ। ਇਹਨਾਂ ਨੇ ਵੱਲਾਂ ਥੱਲੇ ਲਾਈਆਂ, ਪਰ ਚੜ੍ਹ ਸਾਰੀਆਂ ਕੋਠੇ ਤੇ ਵੱਲਾਂ ਚੜ੍ਹਾਤੀਆਂ ਤੋਰੀਆਂ ਦੀਆਂ, ਕੱਦੂਆਂ ਦੀਆਂ। ਤੇ ਮੈਂ ਕਿਹਾ ਵੀ ਚੱਲ ਤੋੜ ਦੇ ਜਿੰਨੇ ਹੈਗੇ ਆ, ਵਾਧੂ ਤੋੜ ਲਈ ਆ। ਕਿੱਡੀ ਖੁਸ਼ ਹੋਣ ਡਈ ਵੇ ਘਰ ਦੀ ਸਬਜ਼ੀ ਤਾਜ਼ੀ ਲੈ ਕੇ। ਖੁਸ਼ੀ ਤੇ ਹੁੰਦੀ ਹੈ ਨਾ ਜਦੋਂ ਬੂਟੇ ਲਾਏ ਹੋਣ ਤੇ ਵੱਡੇ ਹੋ ਜਾਣ। ਚਲੋ ਹੁਣ ਆਪਾਂ ਦੋ ਤਿੰਨ ਇਹ ਚੋਂ ਲੈ ਜਾਣੇ, ਬਾਕੀ ਰੱਖ ਲੈਣੇ, ਇੰਨੇ ਕੀ ਕਰਨੇ ਆਪਾਂ, ਹਨਾ। ਆਂਦੀ ਸਾਰੇ ਲੈ ਜਾ ਤੂੰ, ਮੈਂ ਕਿਹਾ ਨਾ, ਇੰਨੇ ਨਹੀਂ ਖੜਨੇ। ਚਲੋ ਜੀ ਠੀਕ ਆ, ਬੇਟੀ ਨੇ ਵੀ ਬੰਨ੍ਹ ਲਈ ਰੱਖੜੀ ਤੇ ਮੈਂ ਵੀ ਰੱਖੜੀ ਬੰਨ੍ਹ ਲਈ ਆ। ਮਹਾਰਾਜ ਇਸੇ ਤਰ੍ਹਾਂ ਆਪਾਂ ਹਰ ਸਾਲ ਰੱਖੜੀ ਬੰਨ੍ਹਣ ਆਉਂਦੇ ਰਹੀਏ ਤੇ ਸਾਰਿਆਂ ਦੇ ਜਿਹੜੇ ਬਾਬਲ ਦੇ ਵਿਹੜੇ ਆ ਕੁੜੀਆਂ ਦੇ, ਐਂ ਵਸਦੇ ਰਹਿਣ, ਹੈ ਨਾ।